ਹਾਂਜੀ, ਸਤਿ ਸ਼੍ਰੀ ਅਕਾਲ ਜੀ। JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਆਪਾਂ ਦੋ ਵੀਡੀਓ ਲਾਤੀਆਂ ਵਾ ਭਾਜੀ ਹੁਣਾਂ ਦੀਆਂ, ਠੀਕ ਹੈ ਜੀ। ਇੱਕ ਜੋੜਿਆਂ ਵਾਲੀ ਵੀਡੀਓ ਲਾਈ ਆ ਤੇ ਇੱਕ ਜੋ ਕਿ ਭਾਜੀ ਹੁਣਾਂ ਨੇ ਮੱਛਰਾਂ ਤੋਂ ਬਚਣ ਵਾਸਤੇ ਉਪਾਏ ਦੱਸਿਆ, ਉਹਦੀ ਵੀਡੀਓ ਲਾਈ ਆ ਜੀ, ਠੀਕ ਹੈ ਜੀ। ਤੇ ਇਹ ਆਪਣਾ ਧੀਰਜ ਵੀਰ ਜਿੱਦਾਂ ਕਿ ਆਪਣੇ ਨਾਲ ਆਇਆ ਸੀ, ਠੀਕ ਹੈ ਜੀ। ਤੇ ਇਹ ਆਪਣੇ ਕਰਨੈਲ ਵੀਰ ਜੀ, ਤੇ ਇਹ ਮਾਦੀ ਗਿਫਟ ਕੀਤੀ ਜੇ ਧੀਰਜ ਨੂੰ ਕਰਨੈਲ ਵੀਰ ਜੀ ਨੇ, ਠੀਕ ਹੈ ਜੀ। ਇਹ ਆਪਣੇ ਧੀਰਜ ਵੀਰ ਨੂੰ, ਇਹ ਪਾਰ ਦੀ ਮਾਦੀ ਜੇ ਤੇ ਵੀਰ ਜੀ ਹੁਣਾਂ ਕੋ ਆਈ ਸੀ, ਠੀਕ ਹੈ ਜੀ। ਤੇ ਵੀਰ ਜੀ ਹੁਣਾਂ ਨੇ ਗਿਫਟ ਕੀਤੀ ਜੇ ਆਪਣੇ ਧੀਰਜ ਵੀਰ ਨੂੰ, ਛੋਟੇ ਨੂੰ, ਠੀਕ ਹੈ ਜੀ। ਇਹ ਇਹਦੀ ਅੱਖ ਜੀ। ਠੀਕ ਹੋ ਗਿਆ ਵੀਰ ਜੀ। ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦੀ ਲੱਗੀ ਮਾਦੀ। ਉੱਤੇ ਛੱਡੋ ਭਾਈ ਮਾਦੀ। ਇਹ ਇਹਦੀ ਖੜਾਨ ਜੇ ਮਾਦੀ ਜੀ, ਇਹ ਖੜਤ ਜੀ, ਠੀਕ ਹੈ ਜੀ। ਇਹ ਜੋ ਵੀ ਹੈਗਾ ਜੀ, ਇਹ ਸਾਹਮਣੇ ਜੇ ਤੁਹਾਡੇ, ਜਿੱਦਾਂ ਦੀ ਵੀ ਆ, ਬਹੁਤ ਟੌਪ ਕਲਾਸ ਦੀ ਮਾਦੀ ਜੇ, ਠੀਕ ਹੈ ਜੀ। ਤੇ ਲਓ ਜੀ, ਇਹ ਬੱਚੇ ਦਾ ਕਰੋ ਸ਼ੌਂਕ ਜੋ ਕਿ ਵੀਰ ਜੀ ਹੁਣਾਂ ਨੇ ਸਾਨੂੰ ਗਿਫਟ ਕੀਤਾ ਵਾ। ਲਾਲ ਅੱਖ ਦਾ ਜੀ, ਠੀਕ ਹੈ ਜੀ। ਇਹ ਲਾਲ ਅੱਖ ਦਾ ਜੀ। ਇਹ ਘਰ ਦੀ ਬਲੱਡ ਲਾਈਨ ਚੋਂ ਭਾਜੀ ਨੇ ਆਪਾਂ ਨੂੰ ਦਿੱਤਾ ਜੀ। ਇਹ ਇਹਦਾ ਪਰ ਪੱਲਾ ਜੀ, ਠੀਕ ਹੈ ਜੀ। ਇਹ ਪਰ ਪੱਲਾ ਜੀ, ਇਹ ਟੇਲ ਜੇ ਇਹਦੀ। ਠੀਕ ਹੋ ਗਿਆ ਜੀ। ਪਰ ਪੱਲਾ ਪੂਰੇ ਚੰਗੀ ਤਰ੍ਹਾਂ ਖੋਲ੍ਹ ਕੇ ਵਿਖਾ। ਹਾਂ, ਕਾਹਲੇ ਨਹੀਂ ਪੈਣਾ, ਗਰਮ ਬਲੱਡ ਲਾਈਨ ਆ ਥੋੜ੍ਹਾ। ਠੀਕ ਹੈ ਜੀ। ਇਹ ਇਹਦਾ ਪਰ ਪੱਲਾ ਜੀ। ਤੇ ਇਹ ਛੱਡੋ ਜੀ, ਇਹਦੀ ਖੜਾਨ ਵਿਖਾਈਏ ਤੁਹਾਨੂੰ। ਇਹ ਖੜਾਨ ਜੀ ਇਹਦੀ, ਠੀਕ ਹੈ ਜੀ। ਇਹ ਵੀ ਪੱਠੀ ਬਣੇਗੀ, ਇਹ ਵੀ ਪੱਠੀ ਹੈਗੀ ਜੀ ਬੱਚਾ ਜਿਹੜਾ ਕਿ ਇਹ ਆਪਾਂ ਅੱਜ ਹੀ ਕਹਿ ਰਹੇ ਹਾਂ ਤੁਹਾਨੂੰ, ਇਹ ਆਪਾਂ ਜੋੜਿਆਂ 'ਚ ਹੀ ਲਿਆਵਾਂਗੇ। ਠੀਕ ਹੋ ਗਿਆ ਜੀ। ਇਹ ਭਾਜੀ ਹੁਣਾਂ ਦਾ ਗਿਫਟ ਜੀ, ਇਹ ਦੋਵਾਂ ਨੂੰ ਗਿਫਟ ਕੀਤੇ ਜੀ, ਮੈਨੂੰ ਤੇ ਧੀਰਜ ਵੀਰ ਨੂੰ। ਇਹ ਪਰਿੰਦੇ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦੇ ਲੱਗੇ। ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।